ਤੇ ਇੱਕ ਗੱਲ ਯਾਦ ਰੱਖਿਓ ਪਿਆਰਿਓ, ਮਹਾਰਾਜ ਕਹਿੰਦੇ ਜਿਹੜੇ ਸੰਸਾਰ ਨੂੰ ਵੇਖ ਕੇ ਭੁਲੇਖਾ ਖਾਈ ਬੈਠੇ ਆ ਨਾ ਆਪਾਂ, ਮੈਂ ਸ਼ੁਰੂ 'ਚ ਵੀ ਬੇਨਤੀ ਕੀਤੀ ਸੀ ਸੁਪਨੇ ਦੀ, ਜਿਹੜੇ ਸੰਸਾਰ ਨੂੰ ਵੇਖ ਕੇ ਮਨ ਭੁਲੇਖਾ ਖਾਈ ਬੈਠਾ ਆਪਣਾ, ਮਹਾਰਾਜ ਕਹਿੰਦੇ ਇਹ ਮਨ ਦਾ ਭੁਲੇਖਾ ਹੀ ਹੈ, ਇੱਕ ਭਰਮ ਹੀ ਹੈ, ਹੋਰ ਕੁਝ ਵੀ ਨਹੀਂਗਾ। ਇਹ ਤਾਂ ਯਕਦਮ ਹੀ ਟੁੱਟ ਜਾਂਦਾ ਜਦੋਂ ਸਮਾਂ ਆਉਂਦਾ, ਉਦੋਂ ਸਾਰਾ ਹੀ ਭੁਲੇਖਾ ਦੂਰ ਹੋ ਜਾਂਦਾ ਬੰਦੇ ਦਾ ਵੀ ਨਹੀਂ ਇਹ ਘਰ ਵੀ ਮੇਰਾ ਨਹੀਂ, ਇਹ ਪਰਿਵਾਰ ਵੀ ਮੇਰਾ ਨਹੀਂ, ਅੱਜ ਤੱਕ ਕੀ ਕਹਿੰਦਾ ਇਹ ਸਰੀਰ ਵੀ ਮੇਰਾ ਨਹੀਂ ਹੁਣ ਤਾਂ। ਆਖੋ ਸਤਨਾਮ।
ਵਾਹਿਗੁਰੂ।
ਇਹ ਸਰੀਰ ਵੀ ਧੋਖਾ ਦੇ ਜਾਂਦਾ ਸਰੀਰ। ਕਿਉਂ? ਕਿਉਂਕਿ ਸਰੀਰ ਤਾਂ ਕਹਿੰਦਾ ਰਿਹਾ ਵਾਰੀ ਵਾਰੀ। ਮਹਾਰਾਜ ਕਹਿੰਦੇ ਸਿਰ ਕੰਪਿਓ, ਇਹ ਸਰੀਰ ਨੇ ਵਾਰ-ਵਾਰ ਮੈਸੇਜ ਦਿੱਤਾ ਤੈਨੂੰ, ਸਿਰ ਕੰਪਿਓ ਪੱਗ ਡਗਮਗੇ, ਨੈਣ ਜੋਤ ਤੇ ਹੀਨ।
ਹੀਨ
ਇਹ ਮੈਸੇਜ ਸੀਗਾ। ਜਦੋਂ ਵਾਲ ਸਫੈਦ ਹੋਣ ਲੱਗੇ ਤੇ ਮੈਸੇਜ ਦਿੱਤਾ ਰੱਬ ਨੇ, ਬਚਪਨ ਗਿਆ, ਜਵਾਨੀ ਗਈ, ਬੁਢੇਪਾ ਚੱਲਿਆ, ਸੰਭਲ। ਇਹਨੇ ਪਰਵਾਹ ਹੀ ਨਹੀਂ ਕੀਤੀ ਬੰਦੇ ਨੇ। ਆਖੋ ਸਤਨਾਮ।
ਵਾਹਿਗੁਰੂ।
ਮੈਂ ਵੀ ਤੁਹਾਡੇ ਨਾਲ ਹੀ ਹਾਂ। ਮਹਾਰਾਜ ਕਹਿੰਦੇ ਬੰਦਾ ਬੇਪਰਵਾਹ ਹੋ ਕੇ ਚੱਲਿਆ ਫਿਰਦਾ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਅੱਖਾਂ ਦੀ ਜੋਤ ਘਟ ਗਈ, ਪੈਰ ਟੇਢੇ ਮੇਢੇ ਜੇ ਰੱਖਣ ਲੱਗ ਜਾਂਦਾ ਸਰੀਰ, ਉੱਚਾ ਸੁਣਨ ਲੱਗ ਜਾਂਦਾ, ਦੰਦ ਜੜ੍ਹਾਂ ਨਿਕਲ ਜਾਂਦੇ ਨੇ। ਤੇ ਮਹਾਰਾਜ ਕਹਿੰਦੇ ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਕਹਿੰਦੇ ਇਹ ਅਵਸਥਾ ਆ ਗਈ, ਇਹ ਉਮਰ ਹੋ ਗਈ, ਇਹ ਹਾਲਾਤ ਬਣ ਗਏ, ਪਰ ਮਨ ਹਜੇ ਵੀ ਝੂਠਿਆਂ ਰਸਾਂ ਵੱਲ ਭੱਜ ਭੱਜ ਜਾਂਦਾ, ਰੱਬ ਦੇ ਨਾਮ ਦੇ ਰਸ ਵੱਲ ਨਹੀਂ ਜਾਂਦਾ। ਤਉ ਨਾ ਹਰ ਰਸ ਹਜੇ ਵੀ ਨਾਮ ਦਾ ਰਸ ਚੰਗਾ ਨਹੀਂ ਲੱਗਦਾ ਮਨ ਨੂੰ, ਹਜੇ ਵੀ ਫਿੱਕੇ ਰਸ ਚੰਗੇ ਲੱਗਦੇ ਨੇ।
ਲੀਨ।
ਮਹਾਰਾਜ ਕਹਿੰਦੇ ਮਨ ਨੂੰ ਇੰਨਾ ਜ਼ਿਆਦਾ ਖੁੱਭ ਜਾਂਦਾ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਕਹਿੰਦੇ ਇਸ ਸੰਸਾਰ ਦਿਆਂ ਪਦਾਰਥਾਂ ਵੱਲ ਨਾ ਵੇਖ, ਦੁਨੀਆ ਦੇਖ ਨਾ ਭੁੱਲ ਮਨਮੁਖ ਮੂਰਖਾ। ਓਏ ਮੂਰਖ ਮਨਾ, ਸੰਸਾਰ ਨੂੰ ਵੇਖ ਕੇ ਨਾ ਭੁੱਲ। ਐ ਉੱਚੀ ਉੱਚੀਆਂ ਮਾੜੀਆਂ, ਉੱਚੇ ਉੱਚੇ ਮਹਿਲ ਮਨਾਰੇ ਚੁਬਾਰੇ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਕੋਠੇ ਮੰਡਪ ਮਾੜੀਆਂ ਏਤ ਨਾ ਲਾਏ ਚਿੱਤ, ਮਿੱਟੀ ਭਈ ਅਤੋਲਵੀਂ ਕੋਈ ਨਾ ਹੋਸੀ ਮਿੱਤ।
ਮਿੱਤ।
ਕਹਿੰਦੇ ਅਣਤੁਲਮੀ ਧਰਤੀ ਹੈ, ਤੇਰੇ ਵਰਗੇ ਕਰੋੜਾਂ ਸਰੀਰ ਇਸ ਧਰਤੀ ਦੇ ਵਿੱਚ, ਇਸ ਰੇਤ ਵਿੱਚ ਮਿਲ ਗਏ, ਮਿੱਟੀ ਭਈ ਅਤੋਲਵੀਂ ਕੋਈ ਨਾ ਹੋਸੀ ਤੇ ਇੱਕ ਦਿਨ ਇਸ ਮਿੱਟੀ ਵਿੱਚ ਤੂੰ ਵੀ ਆ, ਤੇਰੀ ਵੀ ਤਨ ਮਨ ਦੀ ਦੇਹ ਮਿੱਟੀ ਹੋ ਜਾਣੀ ਹੈ।
ਮਿੱਤ।
ਲੱਭਿਆ ਵੀ ਕੁਛ ਨਹੀਂ ਲੱਭਣਾ ਰੇਤ ਦੇ ਵਿੱਚੋਂ। ਤੇਰੇ ਵਰਗੇ ਕਰੋੜਾਂ ਸਰੀਰ ਖਤਮ ਹੋ ਗਏ, ਭਾਲਿਆਂ ਨਹੀਂ ਲੱਭਦੇ। ਇਸ ਕਰਕੇ ਗੁਰਸਿੱਖ ਪਿਆਰਿਓ, ਬਾਬਾ ਫਰੀਦ ਸਾਹਿਬ ਕਹਿੰਦੇ, ਬੰਦਿਆ ਐਵੇਂ ਨਾ ਚਿੱਤ ਲਾ ਲਈਂ। ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ,
ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ,
ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ,
ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ।
ਆ ਉੱਚੇ ਵੇਖ ਚੁਬਾਰੇ, ਆ ਉੱਚੇ ਵੇਖ ਚੁਬਾਰੇ ਚਿੱਤ ਗਾਫਲਾ ਕੂੜ ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ,
ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ,
ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ,
ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾਲ, ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾ। ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾ। ਲਾ ਲਿਆ ਓਏ ਚਿੱਤ ਗਾਫਲਾ ਕੂੜ ਨਾ।
ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨ ਲਾਏ ਚਿੱਤ। ਮਿੱਟੀ ਭਈ ਅਤੋਲਮੀ ਕੋਇ ਨ ਹੋਸੀ ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ।
ਨਿਤ। ਹਾਰ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਾਲਵੇ ਦੇਸ਼ ਵਿੱਚ ਮਾਨਸਾ ਦੀ ਧਰਤੀ ਤੇ ਅੱਜ ਪਹੁੰਚੇ। ਇੱਕ ਉੱਚੀ ਥੇਹ ਦੇ ਉੱਤੇ ਮਹਾਰਾਜ ਨੇ ਡੇਰਾ ਕੀਤਾ ਆਪਣਾ। ਸੰਗਤ ਦਰਸ਼ਨ ਕਰਨ ਆਉਣ ਲੱਗ ਪਈ। ਸਤਿਗੁਰਾਂ ਦਾ ਪਤਾ ਲੱਗਿਆ ਕਿ ਗੁਰੂ ਸਾਹਿਬ ਆਏ ਨੇ ਤੇ ਲੋਕ ਦਰਸ਼ਨ ਕਰਨ ਆਉਣ ਲੱਗ ਗਏ। ਸੰਗਤ ਤਾਂਘ ਹੁੰਦੀ ਆ ਪਿਆਰਿਆਂ ਦੇ ਮਨ ਵਿੱਚ ਗੁਰੂ ਦੇ ਦਰਸ਼ਨਾਂ ਦੀ, ਪਿਆਰ ਦੀਆਂ ਖਿੱਚਾਂ ਹੁੰਦੀਆਂ ਨੇ। ਸਾਧ ਸੰਗਤ ਜੀ, ਮਾਲਵੇ ਦੇ ਲੋਕ ਮਹਾਰਾਜ ਦੇ ਦਰਸ਼ਨਾਂ ਲਈ ਵਾਹੋ ਧਾਹੀ ਲੈਣਾਂ ਬੰਨ੍ਹ ਬੰਨ੍ਹ ਕੇ ਲੰਗਰਾਂ ਲਈ ਰਸਤਾਂ ਬਸਤਾਂ, ਭੋਜਨ ਪ੍ਰਸ਼ਾਦਾ, ਸਤਿਗੁਰੂ ਲਈ ਭੇਟਾਵਾਂ ਅਤੇ ਆਦਿ ਜਥਾ ਸਕਤ ਜੋ ਵੀ ਕੋਈ ਦੇ ਸੇਵਾ ਦੇ ਸਕਦਾ ਹੁੰਦਾ, ਭਾਵਨਾ ਵਿੱਚ ਲੈ ਕੇ ਜਾਂਦੀਆਂ ਸੰਗਤਾਂ। ਸੰਗਤ ਬੈਠੀ ਹੈ, ਮਹਾਰਾਜ ਵਿਰਾਜੇ ਹੋਏ ਨੇ, ਦੀਵਾਨ ਸਜਿਆ ਹੋਇਆ। ਵਾਰ-ਵਾਰ ਇੱਕ ਜਾਨਵਰ, ਜਿਹੜਾ ਇੱਕ ਪੰਛੀ ਵੀ ਕਹਿ ਸਕਦੇ ਆ, ਵੈਸੇ ਜ਼ਿਆਦਾ ਉੱਡਦਾ ਨਹੀਂ, ਤਿੱਤਰ ਹੈ, ਉਡਾਰੀ ਥੋੜ੍ਹੀ ਹੁੰਦੀ ਹੈ ਇਹਦੀ। ਵਾਰ-ਵਾਰ ਆ ਕੇ ਕੋਲੇ ਬੜਾ ਉੱਚੀ ਉੱਚੀ ਰੌਲਾ ਪਾ ਕੇ ਪੁੱਠਾ ਮੁੜ ਜਾਂਦਾ, ਫਿਰ ਆਉਂਦਾ ਕੋਲੇ ਆ ਕੇ ਆਲੇ ਦੁਆਲੇ ਰੌਲਾ ਪਾਉਂਦਾ ਫਿਰਦਾ ਉੱਚੀ ਉੱਚੀ ਮਹਾਰਾਜ ਦੇ। ਇਹਦੀ ਆਵਾਜ਼ ਬੜੀ ਤਿੱਖੀ ਹੁੰਦੀ ਹੈ, ਤੁਹਾਨੂੰ ਪਤਾ। ਕੋਲੇ ਬੋਲ, ਦੂਰ ਬੋਲਦਾ ਹੀ ਬੜਾ ਸੁਣਦਾ। ਇਹ ਕੋਲੇ ਆ ਕੇ ਬੋਲਦਾ ਤੇ ਕਥਾ kirtan ਹੋ ਰਿਹਾ, ਵਿਚਾਰ ਹੋ ਰਹੀ ਹੈ, ਮਹਾਰਾਜ ਦੀਵਾਨ ਸਜਿਆ ਹੋਇਆ ਤੇ ਸੰਗਤ ਥੋੜ੍ਹਾ ਜਿਹਾ ਹਿੱਲ ਜੁਲ ਹੋ ਜਾਂਦੀ ਹੈ ਉਦੋਂ, ਜਦੋਂ ਦੂਜੀ ਆਵਾਜ਼ ਆਉਂਦੀ ਹੈ ਆਪਣੇ ਵਿੱਚ ਬੈਠੇ ਆ। ਇੱਕ ਜਾਨਵਰ ਬੋਲੇ, ਉਧਰ ਧਿਆਨ ਜਾਂਦਾ। ਨਾਲ ਦੇ ਸੇਵਕ ਕਹਿੰਦੇ ਨੇ, ਸਿੰਘ ਕਹਿੰਦੇ ਨੇ, ਮਹਾਰਾਜ ਕੀ ਗੱਲ ਹੈ, ਇਹ ਜਾਨਵਰ ਵਾਰ-ਵਾਰ ਆ ਕੇ ਇੰਨਾ ਰੌਲਾ ਕਿਉਂ ਪਾਉਂਦਾ ਪਿਆ, ਕਿਉਂ ਇੰਨਾ ਇਹ ਚਿੱਲਾ ਰਿਹਾ, ਆਪਣੇ ਕੋਲ ਆ ਕੇ ਤੁਹਾਡੇ ਚਿੱਲਾਉਂਦਾ ਹੈ? ਇਹਨੂੰ ਭਜਾਉਣੇ ਆ ਫੇਰ ਆ ਜਾਂਦਾ, ਇਹਨੂੰ ਭਜਾਉਣੇ ਆ ਫੇਰ ਆ ਜਾਂਦਾ। ਤਵੱਜੋ ਦਿਆ ਜੇ।
ਪਾਤਸ਼ਾਹ ਮੁਸਕਰਾਏ। ਮਹਾਰਾਜ ਕਹਿੰਦੇ, ਖਾਲਸਾ ਜੀ, ਆਵੇ ਵੀ ਕਿਉਂ ਨਾ? ਕਹਿੰਦੇ, ਮਹਾਰਾਜ ਕਿਉਂ? ਕਹਿੰਦੇ, ਇਸ ਧਰਤੀ ਦਾ ਮਾਲਕ ਹੈ। ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਕਹਿੰਦੇ, ਇਸ ਧਰਤੀ ਦਾ, ਇਸ ਜ਼ਮੀਨ ਦਾ ਮਾਲਕ ਹੈ ਇਹ। ਇਹਦਾ ਨਾਮ ਇਤਿਹਾਸ ਨੇ ਭੂਪਾ ਚੌਧਰੀ ਦੱਸਿਆ। ਇਸ ਜ਼ਮੀਨ ਦਾ, ਇਸ ਜਾਇਦਾਦ ਦਾ ਮਾਲਕ ਹੈ। ਜਿਸ ਥੇਹ ਦੇ ਉੱਤੇ ਬੈਠੇ ਆ, ਜਿਸ ਧਰਤੀ ਤੇ ਬੈਠੇ ਆ, ਕਿਸੇ ਸਮੇਂ ਇਹਦੀ ਸੀ ਤੇ ਇਹਦਾ ਮੋਹ ਇਸ ਧਰਤੀ ਨਾਲ ਇੰਨਾ ਕਿ ਇਸ ਜ਼ਮੀਨ ਦੇ ਬਦਲੇ ਇਹਨੇ ਆਪਣੇ ਵੀ ਨਹੀਂ ਛੱਡੇ। ਮਗਰ ਇਹ ਭੁਲੇਖਾ ਕਿ ਮੈਂ ਇੱਥੇ ਹੀ ਰਹਿਣਾ, ਇਹ ਨਹੀਂ ਸਮਝਿਆ ਵੀ ਜਾਣਾ ਤਾਂ ਮੈਂ ਵੀ ਆ। ਆਖੋ ਸਤਨਾਮ।
ਵਾਹਿਗੁਰੂ।
ਮੋਹ ਇੰਨਾ ਸੀ ਕਿ ਜਦੋਂ ਦੁਨੀਆ ਤੋਂ ਗਿਆ ਤੇ ਇਸ ਜ਼ਮੀਨ ਦੇ ਮੋਹ 'ਚ ਹੀ ਦੁਨੀਆ 'ਚੋਂ ਚਲਿਆ ਗਿਆ। ਹੁਣ ਇਹ ਜਾਨਵਰ ਬਣ ਕੇ ਇੱਥੇ ਪਹਿਰਾ ਦਿੰਦਾ ਆਪਣਾ, ਤੇ ਜਦੋਂ ਕੋਈ ਇਹਦੇ ਖੇਤ ਵਿੱਚ ਆਉਂਦਾ ਤੇ ਉੱਚੀ ਉੱਚੀ ਰੌਲਾ ਪਾਉਂਦਾ। ਆਖੋ ਸਤਨਾਮ।
ਵਾਹਿਗੁਰੂ।
ਹੁਣ ਇਹ ਗੱਲ ਤਾਂ ਗੁਰੂ ਸਾਹਿਬ ਜਾਣਦੇ ਨੇ ਨਾ ਗੁਰਮੁਖੋ, ਆਪਾਂ ਗਿਆਨੀ ਲੋਕ ਥੋੜ੍ਹੇ ਜਾਣ ਸਕਦੇ ਹਾਂ, ਆਪਾਂ ਨੂੰ ਕੀ ਸਮਝ ਹੈ। ਇਤਿਹਾਸ ਕਹਿੰਦਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ, ਇਸ ਕਰਕੇ ਅੱਜ ਵੀ ਕਹਿੰਦਾ ਹੈ, ਕਹਿੰਦਾ ਨਾ, ਹਮਰੀ ਭੂਮ ਕੌਣ ਘਾਲੈ ਪੈਰ, ਕਿਹੜਾ ਜਿਹੜਾ ਮੇਰੇ ਖੇਤ 'ਚ ਪੈਰ ਪਾ ਜਾਊਗਾ। ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਐਂ ਕਹਿੰਦਾ ਹੁੰਦਾ ਸੀ ਤੇ ਹੁਣ ਵੀ ਐਂ ਕਹਿੰਦਾ ਹੈ, ਜਦੋਂ ਕੋਈ ਖੇਤ 'ਚ ਵੜਦਾ ਆ ਕੇ ਤੇ ਰੌਲਾ ਪਾਉਂਦਾ, ਨਿਕਲ ਜਾਓ ਬਾਹਰ, ਨਿਕਲ ਜਾਓ ਬਾਹਰ। ਤੇ ਮਹਾਰਾਜ ਫਿਰ ਅੱਜ ਕੀ ਕਹਿੰਦਾ ਹੈ? ਤੁਹਾਨੂੰ ਵੀ ਕਹਿੰਦਾ ਚਲੇ ਜਾਓ? ਪਾਤਸ਼ਾਹ ਕਹਿੰਦੇ ਨਹੀਂ, ਸਾਨੂੰ ਆਏਂ ਨਹੀਂ ਕਹਿੰਦਾ ਚਲੇ ਜਾਓ, ਸਾਨੂੰ ਕਹਿੰਦਾ ਆਏ ਹੋ ਤੇ ਹੁਣ ਕਿਰਪਾ ਕਰਕੇ ਜਾਇਓ ਜੇ। ਆਖੋ ਸਤਨਾਮ।
ਵਾਹਿਗੁਰੂ।
ਮੈਂ ਭਟਕ ਰਿਹਾ, ਮੈਂ ਧੱਕੇ ਖਾ ਰਿਹਾ। ਸਾਡੇ ਮਹਾਂਪੁਰਖ ਦੱਸਦੇ ਹੁੰਦੇ ਆ, ਕਹਿੰਦੇ ਨਾ ਹੋਰ ਜੂਨਾਂ 'ਚ ਜਾ ਕੇ ਇਹਨੂੰ ਬਾਹਲੀ ਤਾਂ ਨਹੀਂ ਸਮਝ ਹੁੰਦੀ ਗੀ, ਇੰਨਾ ਕੁ ਪਤਾ ਹੁੰਦਾ ਵੀ ਆਹ ਟਾਈਮ ਮੈਨੂੰ ਮਿਲਿਆ ਸੀ ਕਦੇ, ਬਸ। ਆਖੋ ਸਤਨਾਮ।
ਵਾਹਿਗੁਰੂ।
ਇਹ ਰੂਹ ਜਦੋਂ ਸਰੀਰ ਬਦਲਦੀ ਹੈ ਨਾ, ਜਿਹੋ ਜਿਹਾ ਕਰਤੱਵ ਕਰਦਾ ਉਹੋ ਜਿਹਾ ਸਰੀਰ ਮਿਲ ਜਾਂਦਾ। ਇਹਨੂੰ ਇੰਨਾ ਕੁ ਪਤਾ ਹੁੰਦਾ ਵੀ ਕਿਤੇ ਮੈਨੂੰ ਮੌਕਾ ਮਿਲਿਆ ਸੀ, ਪਰ ਮੈਂ ਮੌਕਾ ਨਹੀਂ ਸਾਂਭਿਆ। ਆਖੋ ਸਤਨਾਮ।
ਵਾਹਿਗੁਰੂ।
ਕਈ ਜਾਨਵਰ ਤੁਸੀਂ ਦੇਖਿਓ, ਹੁੰਦੇ ਤਾਂ ਜਾਨਵਰ ਹੀ ਆ ਉਹ, ਪਰ ਉਹਨਾਂ ਦਾ ਗੁਰੂ ਘਰ ਨਾਲ ਲਗਾਵ ਹੁੰਦਾ, ਸੰਗਤ ਨਾਲ ਲਗਾਵ ਹੁੰਦਾ। ਉੱਥੇ ਸਿਰ ਸੁੱਟ ਕੇ ਗੁਰੂ ਕੇ ਦਰਬਾਰ ਵਿੱਚ ਪਏ ਰਹਿੰਦੇ ਨੇ ਉਹ। ਹੋਰ ਜੂਨ ਵਿੱਚ ਜਾ ਕੇ ਪਛਤਾਵਾ ਕਰਦੇ ਨੇ ਵੀ ਸਮਾਂ ਤਾਂ ਮਿਲਿਆ ਸੀ, ਸਾਂਭਿਆ ਨਹੀਂ, ਬਖਸ਼ ਲੈ। ਆਖੋ ਸਤਨਾਮ।
ਵਾਹਿਗੁਰੂ।
ਸੋਝੀ ਹੁੰਦੀ ਹੈ ਥੋੜੀ ਜੀ, ਪਰ ਉਦੋਂ ਉਹ ਗੱਲ ਕੋਲੇ ਰਹਿ ਨਹੀਂ ਜਾਂਦੀ। ਨਾ ਉਹ ਜਵਾਨ ਹੈ, ਨਾ ਉਹ ਹੱਥ ਨੇ। ਤਾਂ ਹੀ ਤਾਂ ਪਾਤਸ਼ਾਹ ਕਹਿੰਦੇ ਨੇ ਨਾ, ਹੁਣ ਹੱਥ ਨੇ, ਹੁਣ ਜੀਭ ਆ, ਵਾਹਿਗੁਰੂ ਰਾਮ ਕਹਿ ਸਕਦੀ ਹੈ, ਅੱਲਾ ਕਹਿ ਸਕਦੀ ਹੈ, ਹੁਣ ਇਹ ਸੇਵਾ ਕਰ ਸਕਦੇ ਨੇ, ਇਹਨਾਂ ਇਹ ਗੁਰੂ ਘਰ ਜਾ ਸਕਦੇ ਨੇ ਪੈਰ ਤੇਰੇ ਤੁਰ ਕੇ, ਫਿਰ ਤਾਂ ਤੈਨੂੰ ਕਿਸੇ ਨੇ ਵੜਨ ਹੀ ਨਹੀਂ ਦੇਣਾਗਾ। ਆਖੋ ਸਤਨਾਮ।
ਵਾਹਿਗੁਰੂ।
ਫਿਰ ਨਹੀਂ ਕਿਸੇ ਨੇ ਵੜਨ ਦੇਣਾ। ਇਹ ਤਾਂ ਗੁਰਮੁਖੋ ਮਨੁੱਖਾ ਦੇਹ ਹੀ ਹੈ ਜਿਹਨੂੰ ਸਤਿਕਾਰ ਨਾਲ ਕਹਿੰਦਾ ਆਓ ਜੀ ਜੀ ਆਇਆਂ ਨੂੰ। ਕਦੇ ਕਿਸੇ ਨੇ ਹੱਥ ਜੋੜ ਕੇ ਪਸ਼ੂਆਂ ਨੂੰ ਕਿਹਾ ਵੀ ਆਓ ਜੀ ਜੀ ਆਇਆਂ ਨੂੰ? ਕੋਈ ਕੁੱਤਾ ਆ ਜੇ, ਕਹਿੰਦੇ ਆ ਵੀ ਜੀ, ਕਹਿੰਦੇ ਡਾਂਗ ਲਿਆ, ਭਜਾਓ ਇਹਨੂੰ, ਕਿੱਧਰ ਆ ਗਿਆ ਪਸ਼ੂ ਆ ਗਿਆ, ਭਜਾਓ। ਤੇ ਪਾਤਸ਼ਾਹ ਕਹਿੰਦੇ ਜੇ ਤੂੰ ਬੰਦਾ ਹੋ ਕੇ ਨਹੀਂ ਨਾ ਜਾਂਦਾ ਤਾਂ ਬਦਕਿਸਮਤੀ ਕਹਿ ਸਕਦੇ ਆ। ਆਖੋ ਸਤਨਾਮ।
ਵਾਹਿਗੁਰੂ।
ਕਿਸੇ ਦੇ ਨਾ ਪਸ਼ੂ ਖੁੱਲ ਕੇ ਗੁਰਦੁਆਰੇ ਵੜ ਗਏ। ਬਾਬਾ ਜੀ ਨੇ ਕਿਆਰੀ ਕੁਰੀ ਲਾਈ ਸੀ, ਰੌਲਾ ਪਾਉਂਦੇ ਆ। ਉਦੋਂ ਕੱਚੇ ਹੁੰਦੇ, ਲਿਪਾ ਪੋਤੀ ਕੀਤੀ, ਸੰਗਰਾਂਦ ਨੇੜੇ ਸੀ। ਬੀਬੀਆਂ ਨੇ ਗੋਹਾ ਫੇਰਿਆ, ਮਿੱਟੀ। ਬਾਬਾ ਜੀ ਕਹਿੰਦੇ ਭਾਈ ਇਹਨਾਂ ਨੂੰ ਬੰਨੋ, ਨਾਲੇ ਤਾਂ ਇਹਨਾਂ ਨੇ ਚੌਂਕਾ ਪੱਟਤਾ ਗੁਰੂ ਘਰ ਦਾ, ਨਾਲੇ ਆ ਬਾੜੀ ਉਜਾੜਤੀ ਹੈ, ਫੁੱਲ ਫਲ ਖਾ ਗਏ। ਸਿਆਣਾ ਬਹੁਤ ਸੀ। ਬਾਬਾ ਜੀ ਮਾਫ ਕਰਿਓ, ਕਹਿੰਦਾ ਇਹ ਤਾਂ ਪਸ਼ੂ ਸੀ, ਗਲਤੀ ਨਾਲ ਆ ਗਿਆ, ਕਦੇ ਮੈਂ ਆਇਆ ਤਾਂ ਦੱਸੋ। ਆਖੋ ਸਤਨਾਮ।
ਵਾਹਿਗੁਰੂ।
ਕਦੇ ਮੈਂ ਆਇਆ ਤਾਂ ਦੱਸੋ, ਕਹਿੰਦਾ ਇਹ ਤਾਂ ਪਸ਼ੂ ਸੀ, ਆ ਗਿਆ, ਇਹਨੂੰ ਕੀ ਪਤਾ ਹੈ, ਜੇ ਮੈਂ ਆਇਆ ਤਾਂ ਮੈਨੂੰ ਲਾਂਭਾ ਦਿਓ। ਆਹ ਹਾਲ ਆ ਬੰਦੇ ਦਾ, ਗੁਰੂ ਘਰ ਨਹੀਂ ਜਾਂਦਾ। ਜਿਸ ਗੁਰੂ ਨੇ ਜਿੱਦਣ ਜੰਮੇ ਸੀ ਉਦਣ ਵੀ ਗੁਰੂ ਕੋਲੇ ਤੇਰੀ ਅਰਦਾਸ, ਜਿੱਦਣ ਤੂੰ ਮਰਨਾ ਹੈ, ਦੁਨੀਆ ਤੋਂ ਜਾਣਾ, ਤੇਰੀ ਅਰਥੀ ਚੁੱਕਣ ਤੋਂ ਪਹਿਲਾਂ ਵੀ ਗੁਰੂ ਅੱਗੇ ਅਰਦਾਸ, ਤੇਰੇ ਸੰਸਕਾਰ ਤੋਂ ਪਹਿਲਾਂ ਵੀ ਅਰਦਾਸ, ਤੇਰੇ ਸੰਸਕਾਰ ਤੋਂ ਬਾਅਦ ਵੀ ਅਰਦਾਸ, ਉਹ ਗੁਰੂ ਘਰ ਆ ਕੇ ਵੀ ਅਰਦਾਸ ਲਾਣੀਆਂ। ਫਿਰ ਹਫ਼ਤੇ ਬਾਅਦ ਭੋਗ ਪਾ ਕੇ 10ਵੇਂ ਦਿਨ ਦੁਸਹਿਰਾ ਕਰਨਾ, ਉਦਣ ਵੀ ਗੁਰੂ ਅੱਗੇ ਅਰਦਾਸ। ਇਸ ਗੁਰੂ ਦੀ ਬਾਣੀ ਬਿਨਾਂ ਜਦੋਂ ਤੇਰਾ ਉਧਾਰ ਹੀ ਨਹੀਂ ਤੇ ਫਿਰ ਕਿਉਂ ਨਹੀਂ ਤੂੰ ਗੁਰੂ ਦੇ ਲੜ ਲੱਗਦਾ? ਆਖੋ ਸਤਨਾਮ।
ਵਾਹਿਗੁਰੂ।
ਕੀ ਗੱਲ ਆ? ਭਲਾ ਹੋ ਜਾਏਗਾ ਤੇਰਾ ਗੁਰੂ ਬਿਨਾਂ? ਗੁਰਮੁਖੋ, ਪਾਤਸ਼ਾਹ ਫਿਰ ਅੱਜ ਕੀ ਕਹਿੰਦਾ ਹੈ? ਮਹਾਰਾਜ ਕਹਿੰਦੇ ਅੱਜ ਸੋਝੀ ਹੁੰਦੀ ਹੈ ਥੋੜੀ ਜੀ, ਪਰ ਗੁਰੂ ਕੇ ਦਰਸ਼ਨਾਂ ਵਿੱਚ ਇਤਨੀ ਤਾਕਤ ਹੈ ਕਿ ਗੁਰੂ ਕੇ ਦਰਸ਼ਨ ਕਰਕੇ ਜਾਨਵਰਾਂ ਨੂੰ ਵੀ ਸੋਝੀ ਹੋ ਜਾਂਦੀ ਹੈ। ਗੁਰਮੁਖੋ, ਗੁਰੂ ਕੇ ਦਰਸ਼ਨ ਕਰਕੇ ਪਸ਼ੂਆਂ ਪੰਛੀਆਂ ਨੂੰ ਵੀ ਸੋਝੀ ਹੋ ਜਾਂਦੀ ਹੈ। ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ।
ਗੁਣ ਤੇਰੇ।
ਗਾਵਤ ਉਧਰੇ ਸੁਣਤੇ ਉਧਰੇ ਬਿਨਸੇ ਪਾਪ ਘਨੇਰੇ। ਪਸ਼ੂ ਪ੍ਰੇਤ ਮੁਕਤ ਕਉ ਤਾਰੇ ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸ਼ਰਣਾਈ ਸਦਾ ਸਦਾ ਬਲਿਹਾਰੈ।
ਬਲਿਹਾਰੈ।
ਤੇ ਹੁਣ ਅਰਦਾਸਾਂ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੀ ਪੁਕਾਰ ਸੁਣੋ। ਮਹਾਰਾਜ ਕਹਿੰਦੇ ਖਾਲਸਾ ਜੀ ਲਿਆਓ ਇਹਨੂੰ ਪਕੜ ਕੇ। ਕਹਿੰਦੇ ਮਹਾਰਾਜ ਹੱਥ ਨਹੀਂ ਆਉਣਾ। ਮਹਾਰਾਜ ਕਹਿੰਦੇ ਇਹਦੀ ਇੱਕ ਅੱਖ ਹੈ ਨਹੀਂਗੀ ਤੇ ਡਾਰੀ ਇਹਦੀ ਬਹੁਤੀ ਲੰਮੀ ਨਹੀਂ ਹੁੰਦੀ, ਤੀਜੀ ਚੌਥੀ ਕਡਾਰੀ ਫੜਿਆ ਜਾਂਦਾ। ਕਹਿੰਦੇ ਖਾਲਸਾ ਫੜ ਲਿਆਇਆ, ਰੌਲਾ ਪਾ ਰਿਹਾ, ਅੱਖਾਂ ਵਿੱਚੋਂ ਪਾਣੀ ਚੱਲਦਾ ਹੈ। ਹੁਣ ਇਹ ਤਾਕਤ ਕੇਵਲ ਗੁਰੂ ਵਿੱਚ ਹੈ ਗੁਰਮੁਖੋ। ਸਤਿਗੁਰੂ ਪਾਤਸ਼ਾਹ ਮਹਾਰਾਜ ਇਹਦੇ ਨਾਲ ਫਿਰ ਗੱਲਾਂ ਕਰਦੇ ਨੇ। ਕਹਿੰਦੇ ਕਿਉਂ ਵੀ ਭੂਪਿਆ, ਓਏ ਮਨੁੱਖਾ ਸਰੀਰ ਮਿਲਿਆ ਸੀ ਜਾਂ ਧਰਤੀ ਅਣਤੁਲਮੀ ਮਿੱਟੀ ਭਈ ਅਤੋਲਮੀ ਕੋਈ ਨਾ ਹੋਸੀ ਇਹਦਾ ਕਾਹਦਾ ਮਾਣ ਹੈ?
ਮਿੱਤ।
ਕਾਹਦਾ ਮਾਣ ਹੈ ਸਰੀਰ ਦਾ ਬਈ? ਇਹ ਤਾਂ ਰੇਤ ਦੀ ਕੰਧ ਹੁੰਦੀ ਹੈ ਨਾ, ਜਿਵੇਂ ਮਹਾਰਾਜ ਕਹਿੰਦੇ ਇਉਂ ਐ ਢਹਿ ਜਾਣੀ ਹੈ, ਢਹਿ ਢੇਰੀ ਤਨ ਖੇਹ।
ਤਨ
ਕਾਹਦਾ ਮਾਣ ਹੈ? ਹੁਣ ਟੁੱਟ ਗਿਆ। ਕਹਿੰਦਾ ਮਹਾਰਾਜ ਬਸ ਕਿਰਪਾ ਕਰ ਦਿਓ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਨੇ, ਸਾਨੂੰ ਵੀ ਪਾਤਸ਼ਾਹ ਸਮਝਾਉਂਦੇ ਨੇ। ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ, ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ,
ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ,
ਫਿਰ ਰੋਵੇਂਗੀ
ਜਿੰਦੇ ਵੇਲਾ ਹੱਥ ਆਉਣਾ ਨਹੀਂ, ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ, ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ,
ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ, ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ,
ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ। ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ। ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ। ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ।
ਹੱਥ ਆਉਣਾ ਨਹੀਂ ਵੇਲਾ, ਹੱਥ ਆਉਣਾ ਨਹੀਂ ਵੇਲਾ,
ਹੱਥ ਆਉਣਾ ਨਹੀਂ ਵੇਲਾ, ਹੱਥ ਆਉਣਾ
ਨਹੀਂ ਵੇਲਾ,
ਹੱਥ ਆਉਣਾ ਨਹੀਂ ਵੇਲਾ, ਹੱਥ ਆਉਣਾ ਨਹੀਂ ਵੇਲਾ,
ਹੱਥ ਆਉਣਾ ਨਹੀਂ ਵੇਲਾ, ਹੱਥ ਆਉਣਾ ਨਹੀਂ ਵੇਲਾ,
ਹੱਥ ਆਉਣਾ ਨਹੀਂ ਵੇਲਾ, ਹੱਥ ਆਉਣਾ
ਨਹੀਂ ਵੇਲਾ,
ਹੱਥ ਆਉਣਾ ਨਹੀਂ ਵੇਲਾ, ਹੱਥ ਆਉਣਾ ਨਹੀਂ ਵੇਲਾ।
ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ। ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ।
ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ। ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ। ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ। ਫਿਰ ਰੋਵੇਂਗੀ ਜਿੰਦੇ ਵੇਲਾ ਹੱਥ ਆਉਣਾ ਨਹੀਂ।
ਮਹਾਰਾਜ ਕਹਿੰਦੇ, ਐ ਮੇਰੀਏ ਜਿੰਦੇ, ਐ ਮਨੁੱਖ, ਫਿਰ ਤੂੰ ਪਛਤਾਏਂਗਾ, ਤੇਰਾ ਵੇਲਾ ਹੱਥ ਨਹੀਂ ਆਉਣਾ। ਅੱਜ ਭੂਪਾ ਪਛਤਾਉਂਦਾ, ਰੋ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਹੁਣ ਤਿੱਤਰ ਬਣ ਗਿਆ, ਰੋਨਾ, ਜਦੋਂ ਸਮਾਂ ਮਿਲਿਆ ਸੀ ਸਾਂਭਿਆ ਨਹੀਂ। ਆਖੋ ਸਤਨਾਮ
ਵਾਹਿਗੁਰੂ।
ਮਹਾਰਾਜ ਕਹਿੰਦੇ, ਹਜੇ ਵੀ ਤੇਰਾ ਮੋਹ ਨਹੀਂ ਜਾਂਦਾ? ਮਹਾਰਾਜ ਜਾਂਦਾ ਨਹੀਂ। ਐਦੋਂ ਪਹਿਲਾਂ ਮੈਨੂੰ ਜਨਮ ਮਿਲਿਆ ਸੀ ਕਾਂ ਦਾ। ਜਿਸ ਜ਼ਿਮੀਂਦਾਰ ਨੇ ਜ਼ਮੀਨ ਲਈ, ਉਹਨੇ ਸ਼ਿਕਾਰੀ ਲਿਆ ਕੇ ਮਰਵਾ ਦਿੱਤਾ ਮੈਨੂੰ ਤੇ ਉਹ ਟੰਗਤਾ। ਮੇਰਾ ਮੋਹ ਫੇਰ ਨਹੀਂ ਗਿਆ। ਫਿਰ ਮੈਨੂੰ ਜਨਮ ਮਿਲ ਗਿਆ ਤੇ ਹੁਣ ਮੈਂ ਫੇਰ ਇੱਥੇ ਆ ਕੇ ਕਿਸੇ ਨੂੰ ਖੇਤ 'ਚ ਨਹੀਂ ਵੜਨ ਦਾ, ਮੈਂ ਰੌਲਾ ਪਾਉਣਾ ਵੀ ਮੇਰੀ ਜ਼ਮੀਨ 'ਤੇ ਨਾ ਵੜ ਜੀ, ਕਰ ਕੁਛ ਵੀ ਨਹੀਂ ਸਕਦਾ। ਸੰਗਤ ਬੈਠੀ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ, ਸੰਗਤ ਜੀ, ਇਹ ਸੱਚਾ ਉਪਦੇਸ਼ ਹੈ ਕਿ ਆ ਸਾਰਾ ਕੁਝ ਜਿੰਨਾ ਵੀ ਕੁਝ ਸਾਡੇ ਕੋਲੇ ਆ ਨਾ, ਇਹ ਵਾਹਿਗੁਰੂ ਨੇ ਸਾਨੂੰ ਦਿੱਤਾ, ਨਾਲ ਨਹੀਂ ਸੀ ਲੈ ਕੇ ਆਏ। ਇਹ ਵਰਤਣ ਨੂੰ, ਹੰਢਾਉਣ ਨੂੰ ਦਿੱਤਾ ਤੈਨੂੰ। ਐਵੇਂ ਦਾਅਵੇ ਨਾ ਕਰ, ਦਾਅਵੇ ਵਾਲਾ ਰਿਹਾ ਕੋਈ ਨਹੀਂ। ਆਖੋ ਸਤਨਾਮ ਦਾਅਵਾ ਨਾ ਕਰ।
ਵਾਹਿਗੁਰੂ।
ਕਿਆ ਦਾਅਵਾ ਬਈ?
ਸਾਡੇ ਬਜ਼ੁਰਗਾਂ ਦਾ ਸੀ, ਸਾਡਾ ਹੋ ਗਿਆ। ਉਹਨਾਂ ਦੇ ਬਜ਼ੁਰਗਾਂ ਦਾ ਸੀ, ਉਹਨਾਂ ਦਾ ਹੋ ਗਿਆ। ਸਾਡਾ ਕਿੰਨਾ ਕੁ ਚਿਰ ਆ? ਜਿੰਨਾ ਕੁ ਚਿਰ ਸਰੀਰ ਆ, ਕੋਈ ਹੋਰ ਪਿੱਛੇ ਤਿਆਰ ਬੈਠੇ ਆ। ਆਖੋ ਸਤਨਾਮ
ਵਾਹਿਗੁਰੂ।
ਪੱਕਾ ਤਾਂ ਹੈ ਹੀ ਨਹੀਂ ਕਿਸੇ ਦਾ ਇੱਥੇ ਕੁਛ ਵੀ। ਤੈਨੂੰ ਸਾਂਭਣ ਨੂੰ ਵਰਤਣ ਨੂੰ ਦਿੱਤਾ, ਕਿਸੇ ਨੂੰ ਬਾਹਲਾ ਦਿੱਤਾ, ਕਿਸੇ ਨੂੰ ਥੋੜਾ ਦਿੱਤਾ। ਬਾਹਲਾ ਦਿੱਤਾ ਤੇ ਸ਼ੁਕਰ ਕਰੀ ਜਾਇਆ ਕਰ, ਥੋੜਾ ਦਿੱਤਾ ਤੇ ਸਬਰ ਕਰ ਲੈ ਬਸ। ਆਖੋ ਸਤਨਾਮ ਹੰਕਾਰ ਮਾਣ ਨਾ ਕਰ ਵੀ ਮੇਰਾ ਇੰਨਾ ਕੁਛ ਕਾ ਕੀ ਹੈ।
ਵਾਹਿਗੁਰੂ।
ਇੱਥੇ ਤਾਂ ਮਹਾਰਾਜ ਕਹਿੰਦੇ ਮੇਰੀ ਮੇਰੀ ਕਹਿਰੋਂ ਕਰਤੇ ਦੁਰਯੋਧਨ ਸੇ ਭਾਈ, 12 ਜੋਜਨ ਛਤਰ ਚਲੈ ਥਾ ਦੇਹੀ ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ।
ਗਿਰਜਨ ਖਾਈ।
ਉਹ ਕਹਾਂ ਭਇਓ ਦਰ ਬੰਦ ਹਾਥੀ ਛਿਨ ਮੈਂ ਭਈ ਕਹਿੰਦੇ ਸਿਉਣੇ ਦੀ ਲੰਕਾ ਤੇ ਦਰਾਂ ਤੇ ਹਾਥੀ ਝੂਲਦੇ ਸੀ, ਲੰਕਾ ਛਿਣ ਚ ਪਰਾਈ ਹੋ ਗਈ, ਰਾਵਣ ਰੋਇਆ ਤਾਹਾ ਮਾਰ ਕੇ।
ਪਰਾਈ।
ਛਿਣ ਚ ਪਰਾਈ,
ਰਾਵਣ ਰੋਇਆ ਤਾਹਾ ਮਾਰ ਕੇ।
ਲੰਕਾ ਛਿਣ ਚ ਪਰਾਈ ਹੋ ਗਈ,
ਰਾਵਣ ਰੋਇਆ ਤਾਹਾ ਮਾਰ ਕੇ।
ਛਿਣ ਚ ਪਰਾਈ ਹੋ ਗਈ,
ਰਾਵਣ ਰੋਇਆ ਤਾਹਾ ਮਾਰ ਕੇ। ਲੰਕਾ ਛਿਣ ਚ ਪਰਾਈ ਹੋ ਗਈ,
ਰਾਵਣ ਰੋਇਆ
ਤਾਹਾ ਮਾਰ ਕੇ। ਛਿਣ ਚ ਪਰਾਈ ਹੋ ਗਈ, ਰਾਵਣ ਰੋਇਆ ਤਾਹਾ ਮਾਰ ਕੇ।
ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬੰਦ ਹਾਥੀ ਛਿਨ ਮੈਂ ਭਈ ਪਰਾਈ।
ਪਰਾਈ।
ਮਹਾਰਾਜ ਕਹਿੰਦੇ ਇਹੋ ਜਿਹੇ ਇਹੋ ਜਿਹੇ। ਸੋ ਗੁਰਸਿੱਖ ਪਿਆਰਿਓ, ਜਿਸ ਸਮੇਂ ਫਿਰ ਕਹਿੰਦਾ ਮਹਾਰਾਜ ਅੱਜ ਆਪ ਜੀ ਜਿਸ ਧਰਤੀ ਨੂੰ ਭਾਗ ਲਾਉਣ ਆਏ ਹੋ ਤੇ ਭੂਪੇ ਨੂੰ ਵਾਂਝਾ ਨਾ ਛੱਡਿਆ ਜੇ, ਕਿਰਪਾ ਕਰੋ ਮੇਰਾ ਵੀ ਭਲਾ ਕਰਕੇ ਜਾਓ, ਮੇਰਾ ਵੀ ਉਧਾਰ ਕਰਕੇ ਜਾਓ। ਮੈਂ ਅਰਜ਼ੋਈਆਂ ਕਰਦਾ ਆਪ ਜੀ ਦੇ ਚਰਨਾਂ ਵਿੱਚ, ਅਰਦਾਸਾਂ ਕਰ ਰਿਹਾ ਰੋ ਰੋ ਕੇ, ਪਰ ਸੱਚ ਵਿੱਚ ਤੁਸੀਂ ਸਮਰੱਥ ਗੁਰੂ ਹੋ। ਤੁਹਾਡੇ ਅੱਗੇ ਕੀਤੀ ਅਰਜ਼ੋਈ ਤੁਸੀਂ ਸੁਣ ਲਈ ਤੇ ਮੈਨੂੰ ਆਪਣੇ ਪਾਸ ਲਿਆਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸੀਤ ਪ੍ਰਸਾਦ ਬਖਸ਼ਿਸ਼ ਕਰਦੇ ਨੇ, ਸੀਤ ਪ੍ਰਸਾਦ ਬਖਸ਼ਿਸ਼ ਕਰਦੇ ਨੇ ਆਪਣਾ, ਔਰ ਆਪਣੀ ਦਇਆ ਦ੍ਰਿਸ਼ਟੀ ਦੇ ਨਾਲ ਫਿਰ ਇਸ ਭੂਪੇ ਦਾ ਉਧਾਰ ਕਰਦੇ ਨੇ ਮਹਾਰਾਜ ਸੱਚੇ ਪਾਤਸ਼ਾਹ।
ਮਹਾਰਾਜ ਗਿਆਨ ਬਖਸ਼ਦੇ ਨੇ ਸੰਗਤ ਨੂੰ। ਸੰਗਤ ਜੀ, ਇਸ ਕਰਕੇ ਇਹ ਸੰਸਾਰ ਅੰਦਰ ਜਿਹੜੇ ਪਦਾਰਥ ਦਿਖ ਰਹੇ ਨੇ, ਜੋ ਜਾਇਦਾਦਾਂ ਦਿਖ ਰਹੀਆਂ ਨੇ, ਜੋ ਸਰੀਰ ਦਿਖ ਰਿਹਾ ਹੈ, ਜੋ ਦੌਲਤਾਂ ਦਿਖ ਰਹੀਆਂ ਨੇ, ਇਹ ਤੇ ਥੋੜੇ ਜਿਹੇ ਸਮੇਂ ਲਈ ਵਾਹਿਗੁਰੂ ਨੇ ਸਾਨੂੰ ਵਰਤਣ ਲਈ ਸਭ ਕੁਝ ਦਿੱਤਾ ਹੈ। ਸੂਮੇ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਇਹ ਕਬਜ਼ਾ ਕਰ ਰਿਹਾ ਆਪਣੇ ਆਪ ਨੂੰ। ਮਹਾਰਾਜ ਕਹਿੰਦੇ ਸਭ ਕੁਝ ਮੰਨ ਬੈਠਾ ਹੈ, ਪਰ ਨਹੀਂ, ਐਸਾ ਨਹੀਂ ਹੈ। ਇਉਂ ਰਹਿ ਸੰਸਾਰ ਵਿੱਚ ਜਿਵੇਂ ਕਿਸੇ ਦੇ ਘਰ ਆਇਆ ਪ੍ਰਾਹੁਣਾ, ਕਹਿੰਦਾ ਮੇਰਾ ਇੱਥੇ ਕੀ ਹੈ, ਮੈਂ ਤੇ ਸਵੇਰੇ ਚਲਿਆ ਜਾਣਾ। ਆਖੋ ਸਤਨਾਮ ਜਿਵੇਂ ਇੱਕ ਪ੍ਰਾਹੁਣਾ, ਇੱਕ ਰਿਸ਼ਤੇਦਾਰ ਕਹਿੰਦਾ ਨਾ, ਮੇਰਾ ਇੱਥੇ ਕੀ ਹੈ, ਮੈਂ ਤਾਂ ਸਵੇਰੇ ਚੱਲ ਜਾਣਾ, ਤੁਹਾਡਾ ਘਰ ਹੈ, ਸਾਂਭੋ।
ਵਾਹਿਗੁਰੂ।
ਮਹਾਰਾਜ ਕਹਿੰਦੇ ਤੂੰ ਜੱਗ ਉੱਤੇ ਪ੍ਰਾਹੁਣਾ ਹੀ ਆਇਆ ਹੋਇਆ, ਐਵੇਂ ਮਾਣ ਨਾ ਕਰ। ਆਖੋ ਸਤਨਾਮ ਸੋ ਗੁਰਸਿੱਖ ਪਿਆਰਿਓ, ਪਾਤਸ਼ਾਹ ਉਧਾਰ ਕਰਦੇ ਨੇ ਔਰ ਬਖਸ਼ਿਸ਼ ਕਰਦੇ ਨੇ, ਸਾਨੂੰ ਗਿਆਨ ਬਖਸ਼ਦੇ ਨੇ।
ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ, ਜਗ ਰਚਨਾ ਸਭ ਝੂਠ ਹੈ ਜਾਣ ਲਿਹੋ ਰੇ ਕਹੋ ਨਾਨਕ ਥਿਰ ਨਾਰ ਹੈ ਜਿਉ ਬਾਲੂ ਕੀ ਭੀਤ।
ਮੀਤ, ਭੀਤ।
ਇਸ ਕਰਕੇ ਬੜੇ ਬੜੇ ਮਹਾਰਾਜ ਕਹਿੰਦੇ ਇੱਥੇ ਸੰਸਾਰ ਵਿੱਚ ਆਏ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਔਰ ਸੁਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿੰਨੀ ਹੈ ਕਿੰਨਾ ਕੁ ਚਿਰ ਸਰੀਰ ਆ, ਜਿੰਨਾ ਚਿਰ ਵਾਹਿਗੁਰੂ ਦੀ ਇਹਦੇ ਅੰਦਰ ਜੋਤ ਹੈ।
ਦਰਸ਼ਨ ਪਾਇਆ।
ਜਬ ਲਗ ਤੇਲ ਦੀਵੈ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੈ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ।
ਹੋਈ।
ਮੰਦਰ ਕਹਿੰਦੇ ਨੇ ਘਰ ਨੂੰ, ਇੱਥੇ ਮੰਦਰ ਸ਼ਬਦ ਸਰੀਰ ਲਈ ਵਰਤਿਆ। ਮਹਾਰਾਜ ਕਹਿੰਦੇ ਸਰੀਰ ਰੂਪੀ ਮੰਦਰ ਵਿੱਚ ਉਹਨਾਂ ਚਿਰ ਚਾਨਣ ਹੈ ਜਿੰਨਾ ਚਿਰ ਇਹਦੇ ਅੰਦਰ ਵਾਹਿਗੁਰੂ ਦੀ ਆਤਮਿਕ ਜੋਤ ਹੈ। ਜਿੰਨਾ ਚਿਰ ਆਤਮਾ ਰੂਪੀ ਵੱਟੀ ਜਗ ਰਹੀ ਹੈ, ਉਹ ਕਿੰਨਾ ਕੁ ਚਿਰ ਜਗਦੀ ਹੈ? ਜਿੰਨਾ ਚਿਰ ਵਿੱਚ ਤੇਲ ਹੈ, ਬੱਤੀ ਉਹਨਾਂ ਚਿਰ ਹੀ ਜਗਦੀ ਹੈ ਨਾ, ਜਿੰਨਾ ਚਿਰ ਦੀਵੇ 'ਚ ਤੇਲ ਹੁੰਦਾ। ਮਹਾਰਾਜ ਕਹਿੰਦੇ ਤੇਰੇ ਸਰੀਰ ਰੂਪੀ ਦੀਵੇ ਅੰਦਰ ਆਤਮਾ ਰੂਪੀ ਵੱਟੀ ਰੱਖ ਕੇ ਸਵਾਸਾ ਰੂਪੀ ਤੇਲ ਪਾਇਆ ਹੋਇਆ ਹੈ ਤੇ ਚਾਨਣ ਕਰ ਰਹੀ ਹੈ। ਜਿੱਦਣ ਸਵਾਸਾ ਰੂਪੀ ਤੇਲ ਮੁੱਕ ਗਿਆ, ਜਿੱਦਣ ਸਵਾਸਾ ਰੂਪੀ ਤੇਲ ਮੁੱਕ ਗਿਆ ਤੇ ਆ ਸਰੀਰ ਰੂਪੀ ਘਰ ਜਿੱਡਾ ਮਰਜ਼ੀ ਜਰਵਾਣਾ।